ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰਬਾਜ਼ ਸੈੱਟ ਹੀ ਸਾਰੇ ਵੀਰਾਂ ਦੇ ਘਰ ਪਰ ਠੀਕ ਆ। ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 10 ਵਜੇ। ਚਲੋ ਭਾਈ, ਬਾਈ ਗੋਰੇ ਦਾ ਫੇਰ ਆ ਗਿਆ ਫੋਨ ਸਵੇਰੇ ਸਵੇਰੇ, ਆਇਓ ਕਹਿੰਦਾ ਮੁੰਡਿਓ। ਮੈਂ ਕਿਹਾ ਆ ਗਏ ਬਾਈ, ਕੋਈ ਨਾ। ਨਹਾਈਏ ਧੋਈਏ ਤੇ ਇੱਧਰੋਂ ਕੁਛ ਤਾਂ ਠੱਲਾਂ ਚੱਕਣੀਆਂ ਹਨਾ, ਬਾਈ ਤੋਂ ਐਤਕੀ ਬਣਾਈਆਂ ਨਹੀਂ ਗਈਆਂ ਠੱਲਾਂ, ਮੰਨ ਕੇ ਚਲੋ ਵੀ ਬਣਵਾਈਆਂ ਨਹੀਂ ਗਈਆਂ ਤੇ ਭਾਵ ਵੀ ਲੇਟ ਹੋ ਗਏ, ਵੀ ਹੁਣ ਦੀਆਂ ਆਰਡਰ ਕੀਤੀਆਂ ਤਾਂ ਫਿਰ ਤੁਹਾਨੂੰ ਪਤਾ ਵੀ ਹਫ਼ਤਾ 2 ਹਫ਼ਤੇ ਲੱਗ ਹੀ ਜਾਂਦੇ ਇਹਨਾਂ ਨੂੰ ਆਉਂਦੀਆਂ ਨੂੰ, ਤਾਂ ਕਰਕੇ ਤੇ ਆਪਣੇ ਕੋਲੇ ਬਣੀਆਂ ਹੀ ਪਈਆਂ, ਪਰ ਆਪਣੇ ਨਾਲ ਨੰਬਰ ਵਾਲੀਆਂ, ਬਾਈ ਵਾਲੀਆਂ ਨਹੀਂ। ਕਹਿੰਦਾ ਕੋਈ ਨਾ, ਨੰਬਰ ਹੋਣਾ ਚਾਹੀਦਾ, ਕਹਿੰਦਾ ਕਿਸੇ ਦੇ ਹੋਵੇ, ਤੇਰਾ ਹੋਵੇ ਭਾਵੇਂ ਮੇਰਾ ਹੋਵੇ, ਕੋਈ ਚੱਕਰ ਨਹੀਂ। ਕਹਿੰਦਾ ਕਈ ਵਾਰੀ ਬੱਚਾ ਬੁੱਚਾ ਮੋੜ ਮੋੜ ਮਾਰ ਦਿੰਦਾ, ਕੋਈ ਡਿੱਗ ਡੁੱਗ ਪੈਂਦਾ। ਮੈਂ ਕਿਹਾ ਇਹ ਵੀ ਸਹੀ ਗੱਲ ਆ ਬਾਈ। ਤੇ ਠੱਲਾਂ ਠੁੱਲਾਂ ਨਾਲ ਚੱਲਦੇ ਆ। ਓਏ ਹੋਏ, ਕੰਮ ਇੱਕ ਦੋ ਉੱਠਦੇ ਆ ਬਸ, ਬਿਸਤਰੇ ਚੋਂ ਨਿਕਲਦੇ ਆ ਬਾਹਰ, ਨਹਾਉਣੇ ਆ, ਧੋਣੇ ਆ, ਨਹਾ ਧੋ ਕੇ ਤੇ ਬਸ ਕਾਇਮ ਹੋ ਕੇ ਤੇ ਫਿਰ ਵੀਡੀਓ ਲਾਉਣੇ ਆ ਬਾਬਿਓ। ਹਾਂਜੀ, ਚੱਲ ਪਏ ਜੀ ਗੁਰੂਸਰ ਨੂੰ, ਠੀਕ ਹੈ। ਦੋ ਕਬੂਤਰੀਆਂ ਲੈ ਕੇ ਚੱਲੇ ਆ, ਮੈਡੀਸਨ ਲੈ ਕੇ ਚੱਲੇ ਆ। ਬਾਈ ਕਾ ਕਹਾ ਮਤਲਬ ਬਲੈਂਕਟ ਜੀ ਹੈ, ਖੇਸ ਕੰਬਲ ਜਾਂ ਖੇਸੀ ਜੀ। ਆ ਕੋਟ ਵੀ ਬਾਈ ਕਾ ਹਨਾ ਨਾਲੇ।
ਦੇਖਿਆ ਵੀ ਬਿਜਲੀ?
ਹੈਂ?
ਅੱਡੇ ਤੇ ਬੈਠਾ ਬਿਜਲੀ।
ਨਾ, ਮੈਂ ਬਿਜਲੀ ਨਹੀਂ ਵੇਖਿਆ।
ਹਾਂ, ਤਾਂ ਹੀ ਤਾਂ।
ਅੱਛਾ, ਅੱਗੇ ਦੇਖ ਫਿਰ ਥੋੜਾ ਜਿਹਾ। ਏ, ਗਲਤ ਪਾਸੇ ਦੀ ਆ ਗਏ। ਚੱਲ ਕੋਈ ਨਾ, ਚੱਲਦੇ ਆ ਬਈ, ਨਹਾ ਧੋ ਲਏ ਸੀਗੇ। ਐਂ ਤਾਂ ਬਣ ਜਾਂਦੇ ਆ, ਉੱਪਰੋਂ ਉੱਪਰੋਂ ਤਾਂ ਪੂਰੇ ਚੰਗੇ ਬਣ ਜਾਂਦੇ ਆ, ਪਰ ਅੰਦਰੋਂ ਨਹੀਂ ਨਾ ਚੰਗੇ ਬਣ ਸਕਦੇ ਅਸੀਂ। ਹਾਂਜੀ, ਪਹੁੰਚ ਗਏ ਜੀ ਗੁਰੂਸਰ, ਠੀਕ ਹੈ ਕਿ ਨਹੀਂ? ਤੇ ਭੂਆ ਦੇਖੀ ਜਾਂਦੀ ਇੱਧਰ ਨੂੰ, ਚੱਲ ਕੋਈ ਨਾ। ਆਹ ਸੀਨ ਨੂੰ ਵੇਖ ਕੇ ਚਾਅ ਚੜ੍ਹਦਾ ਯਾਰ, ਹਨਾ? ਬਾਈ ਜੀ ਤਾਂ ਅੰਦਰ ਲੱਗੇ ਪਏ ਹੋਣੇ ਖੁੱਡਿਆਂ ਖਾਡਿਆਂ 'ਚ। ਅੱਜ ਬਾਈ ਦੀ ਵੀ ਵੀਡੀਓ ਨਾ ਦਿਖਾਈਏ ਆਪਾਂ ਚੱਲ ਕੇ। ਬਾਈ ਮਿਹਨਤ ਕਰ ਰਿਹਾ ਖੁਦ ਆਪ, ਪੱਕੀ ਗੱਲ ਆ, ਖੁੱਡੇ ਸਾਫ਼ ਕਰੀ ਜਾਂਦਾ ਬਾਈ। ਉਹੀ ਗੱਲ ਹੋ ਗਈ।
ਬਾਈ ਸਤਿ ਸ਼੍ਰੀ ਅਕਾਲ। ਠੀਕ ਆ ਬਾਈ, ਵਧੀਆ।
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ, ਠੀਕ ਹੈ ਬਾਈ, ਵਧੀਆ।
ਜ਼ਿਆਦਾ ਚੱਲੀ ਜਾਂਦਾ ਕੰਮ ਜੋਰਾਂ ਸ਼ੋਰਾਂ ਤੇ ਨਾ। ਉਧਰ ਹੀ ਉਧਰ ਹੀ ਗੁੱਡੇ ਸਾਫ਼ ਕਰੀ ਜਾਂਦੇ ਨਾ।
ਓ ਯਾਰ ਨਾ।
ਹਾਂਜੀ।
ਆਹ ਥੰਬ ਝਾੜਦੇ ਨਾ ਕਬੂਤਰ।
ਇਹਦੇ ਕਰਕੇ ਕਰਨੇ ਪੈਂਦੇ ਆ।
ਇਹਦੇ ਕਰਕੇ ਫਿਰ ਜਾਂ ਤਾਂ ਜਮਾਂ ਹੀ ਨਾ ਕਰੇ।
ਅੱਛਾ।
ਜੇ ਕਰੇ ਤਾਂ ਫਿਰ ਪੂਰੇ ਹੀ ਕਰੇ।
ਕਰੇ ਯਾਰ, ਪੂਰੀ ਕਰੇ। ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ ਬਾਈ।
ਥੱਲੇ ਪਤਾ ਨਹੀਂ ਕਿਹੜਾ ਬੋਲ ਮਰੀ।
ਓਹੋ, ਥੱਲੇ ਆ ਮੁੱਦਾ ਕਿਹੜਾ ਹੋ ਗਿਆ? ਓਏ ਹੋਏ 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 ਹੋਏ।
ਇਹ ਉਹ ਜਿਹੜੇ ਤੇ ਬਾਹਲੀ ਸੀ ਮਾਤਾ ਉਹ।
ਇਹ ਤਾਂ ਜਾਨਲੇਵਾ ਬਿਮਾਰੀ ਹੈ ਤਾਂ। ਕੈਚ ਨਿਊ ਪੀਜਨ ਹੋ ਗਿਆ ਇਹ ਤਾਂ। ਇੱਥੇ ਵੀ ਪਿੰਡੋਂ ਕਬੂਤਰ ਆਇਆ ਬੈਠਾ ਕਿਸੇ ਦਾ ਤੇ ਕਰਦੇ ਆ ਵਾਪਸ। ਹਰੀਆਂ ਅੱਖਾਂ ਦਾ ਦੱਸਦੇ ਆ ਮੁੰਡੇ, ਠੀਕ ਹੈ ਕਿ ਨਹੀਂ? ਕੋਈ ਚੱਕਰ ਵਾਲੀ ਗੱਲ ਨਹੀਂ।
ਬਾਹਰ ਹੁਣ ਕਰ
ਮੈਂ ਬਾਹਰ ਆਟ ਹੈ ਹੁਣ ਤਾਂ ਵਿਚਾਰਾ ਇਹ। ਮੋੜ ਦਿੰਨਾ ਕੋਈ ਨਾ।
ਫੜ ਕੇ ਨਾ ਤੇ ਹੱਥ ਧੋ।
ਕਿਵੇਂ ਜੀ?
ਇਹਨੂੰ ਬਈ।
ਇਹਨੂੰ ਫੜ ਕੇ, ਹਾਂ ਓਏ, ਇਹਨੂੰ ਫੜ ਲਿਆ, ਉਹਨੂੰ ਫੜਾ ਕੇ ਤੇ ਹੱਥ ਧੋ ਲਾਂਗੇ।
ਕਿਹੜਾ ਪਿੰਡ ਹੈ?
ਕਿਹੜਾ ਪਿੰਡ ਬਾਈ?
ਚੋਟੀ ਤੇ ਜੋੜਨ ਨੂੰ।
ਦਿਖਾਈ ਓਏ ਕਬੂਤਰ ਤਾਂ ਵਿਖਾ ਦੇ ਵੀ ਇੱਧਰ ਆ, ਵੀਡੀਓ ਦਿਖਾ ਕੇ ਕਬੂਤਰ ਆਪਾਂ। ਹਾਂ। ਹਰੀਆਂ ਕਿਹੜੇ ਪਾਸੇ ਨੂੰ ਯਾਰ? ਸ਼ਾਕ ਹੈ ਕੋਈ ਭੁਲੇਖਾ ਭਲੂਖਾ ਪੈ ਗਿਆ ਉਹਨੂੰ ਹਨਾ।
ਓਏ ਉਹ ਇੱਕ ਹੀ ਬੰਦਾ ਸਮਝਣ ਲੱਗ ਗਿਆ।
ਠੀਕ ਹੈ, ਕਰ ਦਿਆ ਮੁੰਡਿਆਂ ਨੂੰ ਪਾਸ ਜਿਨ੍ਹਾਂ ਦਾ ਆਇਆ ਕਬੂਤਰ।
ਕੈਚ ਕਰਾ ਦੇ।
ਕਰ ਲੇਗਾ? ਉਦੋਂ ਤੁਸੀਂ ਰੋਕਿਆ ਸੀ ਨਾ, ਉਦੋਂ ਤੁਸੀਂ ਰੋਕਿਆ ਸੀ ਸਾਨੂੰ।
ਹੈ?
ਮੈਂ ਕਿਹਾ ਠੀਕ ਹੈ ਉਹੀ।
ਉਹ ਇੱਧਰ ਨਾ ਲੋਕ ਲੱਗਿਆ ਹੋਇਆ ਯਾਰ।
ਨਹੀਂ ਤਾਂ ਥੱਲੋਂ ਹੀ ਫੜਾ ਆਂਦੇ, ਇੱਧਰ ਪੱਕਾ ਹੀ ਲੋਕ ਲਾਤਾ ਹੁਣ ਤਾਂ ਕਰਕੇ।
ਪੱਕਾ ਹੀ। ਇੱਧਰ ਵੀ ਤੈਨੂੰ ਪਤਾ ਹੀ ਹੈ।
ਸਾਨੂੰ ਅੱਖਾਂ ਦਾ ਭੁਲੇਖਾ ਪੈ ਗਿਆ, ਉਹ ਸ਼ਾਹ ਅੱਖਾਂ ਨੂੰ ਲੱਗਦਾ ਇਹ।
ਹਾਂ, ਅਸੀਂ ਹਰੀਆਂ ਅੱਖਾਂ ਦਾ ਹੀ ਕਹਿੰਦੇ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਨਹੀਂ, ਕੋਈ ਚੱਕਰ ਨਹੀਂ।
ਲਾਲ ਤੇਰਾ।
ਵੱਡਾ ਕਬੂਤਰ ਆ।
ਹਾਂ,
ਕਰ ਲੇਗਾ?
ਛੱਡ ਨਾ ਦੀ ਬਾਈ ਬਣੇ ਕਿਤੇ।
ਛੱਡ ਦੇ।
ਥੱਲੇ ਕਰ ਥੋੜੇ।
ਹਾਂ
ਛੱਡ ਦੇ।
ਇੱਥੇ।
ਹਾਂ, ਵਾਹ, ਬਣ ਗਈ ਗੱਲ।
ਯਾਰ ਇੱਕ ਖੇਡਦਾ ਰਹਿ।
ਠੀਕ ਆ ਬਈ, thank you.
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਓਕੇ ਓਕੇ ਜੀ, ਕਰਤਾ ਵਾਪਸ, ਬਾਏ ਬਾਏ। ਲੈ ਆਇਆ ਹੁਣ ਸਾਰ ਪੁੰਨ ਵਾਲਾ ਕੰਮ ਹੋ ਗਿਆ ਕਿ ਨਹੀਂ?
ਓਏ, ਉਹ ਬੈਠਾ ਆਪਣੇ ਕਿਤੇ AKS।
ਕਿਹੜਾ ਓਏ? ਹਾਂ ਹਾਂ, ਹੈਗਾ ਹੈਗਾ ਹੈਗਾ। ਬੱਚਿਆਂ ਦੇ ਠੱਲਾਂ ਪਾਉਣ ਲੱਗਦੇ ਆ ਜੀ। ਗਲਤੀ ਹੋ ਗਈ ਬਸ, ਠੱਲਾਂ ਘੱਟ ਲਿਆਂਦੀਆਂ ਸਾਡੇ ਤੋਂ।
ਮੰਨ ਜਾ ਕਰ ਮੇਰੀ ਤਾਂ।
ਤੇ ਬਸ ਕੀ ਦੱਸੀਏ, ਠੱਲਾਂ ਸਾਰੀਆਂ ਹੀ ਚੱਕ ਲੈਣੀਆਂ ਜਿੰਨੀਆਂ ਪਈਆਂ ਸੀਗੀਆਂ ਆਪਣੇ ਕੋਲੇ ਯਾਰ।
ਉਹ ਕੀ ਨਿਕਲਿਆ ਓਏ ਭੈਣ ਚ ਮੈਂ ਆਹ
ਚਲੋ ਕੋਈ ਨਾ, ਹੁਣ ਕੋਈ ਇੱਕ ਤਾਂ ਹੁਣ ਚਾਬੀਆਂ ਸਾਰੀਆਂ ਮੇਰੇ ਕੋਲੇ ਐ, ਨਹੀਂ ਤਾਂ ਸਿਕੰਦਰ ਪਿਓਰੀ ਮਿੰਟ 'ਚ ਹੀ ਜਾਂਦਾ ਉੱਥੇ ਤੇ ਠੱਲਾਂ ਚੱਕ ਕੇ ਇੱਥੇ ਪਹੁੰਚ ਜਾਂਦਾ ਉਹ, ਸਪਲੈਂਡਰ ਲੈ ਕੇ, ਗਰੰਟੀ ਆ ਆਪਣੀ। ਇਹਨਾਂ ਦਾ ਕਰ ਦਿੰਦਾ ਉਹ, ਇੰਨੇ ਵਾਲਾ ਹੈਗਾ ਉਹ। ਚਲੋ ਕੋਈ ਨਾ, ਜਿੰਨਾ ਕਿਤੇ ਪਈਆਂ ਪਾ ਦਿੰਨੇ ਆ।
ਕੀ ਹੈਗੇ ਆ।
ਤੇ ਭੈਣ ਯਾਰ ਠੱਲਾਂ ਸਾਰੀਆਂ ਹੀ ਚੱਕ ਲੈਣੀਆਂ ਸੀਗੀਆਂ, ਗਲਤੀ ਕੀਤੀ ਬਹੁਤ ਵੱਡੀ ਯਾਰ। ਚਲੋ ਕੋਈ ਨਾ, ਜਿੰਨੀਆਂ ਕੁ ਹੈਗਾ ਕਰਾਉਣਾ ਤਾਂ ਪਾ ਗਏ, ਬਾਕੀਆਂ ਦੇ ਵੇਖ ਵੇਖਾਂਗੇ ਕੀ ਬਣੂਗਾ ਫਿਰ।
ਘੁਮਾ ਕੇ ਚੜਾ, ਘੁਮਾ ਕੇ।
ਹਾਂਜੀ, ਤੇ ਮੈਂ ਯਾਰ ਨਾ ਔਲਖ ਜਾ ਕੇ ਆਉਣਾ ਮਾੜਾ ਜਿਹਾ, ਇੱਥੋਂ ਹੀ ਆਊਂਗਾ, ਇੱਥੋਂ ਵਾਦੀਆਂ, ਵਾਦੀਆਂ ਤੋਂ ਔਲਖ, ਫੇਰ ਇੱਥੇ ਮੁੜ ਕੇ ਆਊਂਗਾ। ਬਾਕੀ ਉਹ ਗਾਂਹ ਵਾਲੇ ਖੁੱਡਿਆਂ ਵਾਲੇ ਬੱਚਿਆਂ ਦੇ ਤਾਂ ਠੱਲਾਂ ਠੁੱਲਾਂ ਪਾ ਦਿੱਤੀਆਂ ਅਸੀਂ। ਆਏ ਉਰਾਂ ਥੱਲੇ ਜਿਹੜੇ ਖੁੱਡੇ ਇੱਥੇ, ਉਹ ਰਹਿ ਗਈਆਂ। ਬਸ ਅੱਜ ਲਾਸਟ ਵਾਰੀ ਔਲਖ ਜਾ ਕੇ ਆਉਣਾ, ਤਾਂ ਮੈਂ ਤੁਹਾਨੂੰ ਪਤਾ ਜਾਣੋਂ ਹਟ ਹੀ ਗਿਆ ਨਾ, ਬਸ ਹੁਣ ਜਾ ਆਵਾਂਗੇ ਤੇ ਬਸ ਇੱਦੋਂ ਮੁੜ ਕੇ ਨਹੀਂ ਜਾ ਕੇ ਮੈਂ ਇੱਥੇ ਜਾ ਕੇ ਛੇਤੀ ਛੇਤੀ ਮੁੜ ਕੇ ਆਉਣਾ। ਫਿਰ ਆ ਕੇ ਬੱਚਿਆਂ ਨੂੰ ਠੱਲਾਂ ਠੁੱਲਾਂ ਪਾਵਾਂਗੇ, ਟੀਕੇ ਟੂਕੇ ਲਾਉਣੇ ਆ, ਫਿਰ ਟਾਈਮ ਨਾਲ ਘਰੇ ਵੀ ਚੱਲਾਂਗੇ ਆਪਾਂ, ਠੀਕ ਹੈ। ਬਾਕੀ ਮਾਹੌਲ ਤਾਂ ਪੂਰਾ ਬੰਦ ਹੈ ਇੱਥੇ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਥੋੜੀ ਵੀਡੀਓ ਬਣਾਉਣ ਨੂੰ ਸ਼ਰਮ ਜਿਹੀ ਆਉਂਦੀ ਹੈ ਨਾ, ਤਾਂ ਕਰਕੇ ਮੈਂ ਇੰਨੀ ਵੀਡੀਓ ਕੈਪਚਰ ਕਰਦਾ ਰਹਿੰਦਾ ਇੱਥੇ। ਧੂਫਾਂ ਕੀਤੀਆਂ ਜਾ ਰਹੀਆਂ ਜੀ ਖੁੱਡੇ 'ਚ ਮੱਛਰਾਂ ਤੋਂ, ਮਾਤਾ ਹੋਈ ਪਈ ਨਾ ਬੱਚਿਆਂ ਦੇ, ਉਹਦਾ ਕਰਕੇ। ਤੇ ਹੁਣ ਫਿਰ ਇਹ ਚੀਜ਼ ਨੇ ਹੱਲ ਕਰਨਾ ਹੈਗਾ, ਮੱਛਰ ਮੁੱਛਰ ਭਜਾਉਂਦੀ ਆ। ਬਾਕੀ ਜਾਲੀਆਂ ਜੂਲੀਆਂ ਲਾਈਆਂ ਤਾਂ ਬਰੀਕ ਇੱਥੇ ਆ ਦੇਖੋ। ਖੁੱਡੇ ਖਾਡੇ ਬੜੇ ਸ਼ੌਂਕ ਦੇ ਪਾਏ ਯਾਰ ਬਾਈ ਨੇ, ਹੋਰ ਗੱਲਾਂ ਦੀਆਂ ਗੱਲਾਂ ਹਨਾ। ਤੁਹਾਨੂੰ ਇੱਕ ਚੀਜ਼ ਦਿਖਾਵਾਂ, ਆਹ ਦੇਖੋ। ਚਲੋ ਇਹਨੂੰ ਇੱਕ ਮਿੰਟ ਇੱਥੇ ਰੱਖ ਦਿੰਦਾ ਮੈਂ। ਆਪਾਂ ਤਾਂ ਸਿੱਧੀ ਆਹ ਚੀਜ਼ ਇੱਥੇ ਪਾ ਦਿੰਨੇ ਆ, ਉਹ ਸਿੱਧੀ ਆਰ ਪਾਰ ਕੰਧ 'ਚ। ਬਾਈ ਨੇ ਕਿਵੇਂ ਕੀਤਾ ਹੈ, ਦੇਖੋ, ਦੇਖੋ। ਇਹ ਚੀਜ਼ ਦਾ ਵੀ ਕੋਈ ਕਾਰਨ ਹੈ, ਕੋਈ ਨਹੀਂ, ਕਾਰਨ ਤਾਂ ਬਹੁਤ ਵੱਡਾ ਹੈ ਹਨਾ। ਛੋਟੀਆਂ ਛੋਟੀਆਂ ਗੱਲਾਂ ਹੀ ਹੁੰਦੀਆਂ ਬਾਈ ਇਹ, ਨਿਗਾਹ ਰੱਖਣਾ ਬਾਈ। ਖੁੱਡੇ ਬੜੇ ਪਰਫੈਕਟ ਸਾਈਜ਼ ਆ ਖੁੱਡਿਆਂ ਦੇ ਹਨਾ, ਬੜੇ ਪਰਫੈਕਟ ਸਾਈਜ਼ ਆ ਖੁੱਡੇ ਐਨ ਜਮਾਂ ਇੱਕ ਨੰਬਰ ਖੁੱਡੇ, ਨਾ ਕਬੂਤਰ ਫੜਨ 'ਚ ਦਿੱਕਤ, ਨਾ ਕੋਈ ਊਂ ਦਿੱਕਤ, ਕਬੂਤਰਾਂ ਨੂੰ ਦਿੱਕਤ, ਨਾ ਆਪਾਂ ਨੂੰ ਦਿੱਕਤ। ਤੇ ਚਲੋ ਆਹ ਕਰਦੇ ਆ ਯਾਰ, ਮੈਂ ਫਿਰ ਹਜੇ ਔਲਖ ਜਾਣਾ ਸੀਗਾ, ਮੈਂ ਰੁਕ ਗਿਆ ਥੋੜਾ ਜਿਹਾ, ਮੈਂ ਰੁਕ ਕੇ ਜਾਣਾ ਥੋੜਾ ਜਿਹਾ ਟਾਈਮ, ਕੋਈ ਚੱਕਰ। ਆਇਆ ਚੋਬਰਾ ਓਏ, ਆਇਆ ਮੁੰਡਿਆ, ਆਇਆ। ਮੈਂ ਜਾਇਆ ਮੈਂ ਯਾਰ, ਵਾਲਾ ਕਰ ਦੇ ਮਾੜੀ ਮਾੜੀ ਤਾਂ ਇਹਦੇ ਨਾਲ ਕਰ ਦੇ, ਬਾਕੀ ਫਿਰ ਸਾਰੇ ਖੁੱਡਿਆਂ 'ਚ ਹੀ ਕਰਨੀ ਇਹ। ਆਇਆ, ਅੰਦਰ ਆਇਆ।
ਮੈਨੂੰ ਮਾਸਕ ਦੇ ਯਾਰ।
ਮਾਸਕ ਦਾ ਤਾਂ ਰੌਲਾ ਹੀ ਕੋਈ ਨਹੀਂ, ਮਾਸਕ ਤਾਂ ਮੈਂ ਲਾ ਕੇ ਜਾਣਾ ਹੈ ਕੰਜਰ ਦਾ, ਤਾਂ ਹੀ ਤਾਂ ਨਾਲ ਲਿਆਂਦਾ ਚੱਕ ਕੇ। ਹੋਰ ਤੈਨੂੰ ਲੈ ਕਬੂਤਰਾਂ ਵਾਸਤੇ ਥੋੜਾ ਲਿਆਂਦਾ ਮੈਂ, ਇਹ ਤੇ ਖੁੱਡਿਆਂ 'ਚ ਵੜੂੰਗਾ ਮੈਂ। ਮੈਨੂੰ ਬਸ ਉੱਧਰ ਜਾਣਾ, ਮੈਂ ਤਾਂ ਮਾਸਕ ਲਿਆਂਦਾ। ਤਾਂ ਹੀ ਪੁੱਛਿਆ ਤੂੰ ਐਨਕ ਪਈ ਉਹਦੇ ਚ, ਐਨਕ ਹੀ ਉਹ ਮਾਸਕ ਹੀ ਮੇਰੇ ਕੋਲ। ਸਮਝਿਆ ਕਰ ਤੂੰ ਗੱਲ ਨੂੰ। ਤੇ ਕਰਦੇ ਇਹਨੂੰ ਜੱਚ ਕੇ ਖੁੱਡਾ ਲਪੇਟ ਦਿੰਦਾ, ਸਾਰਿਆਂ 'ਚ ਹੀ ਕਰਦੇ।
ਚੜਦਾ ਵਾਲਾ ਹੈ।
ਨਹੀਂ ਨਹੀਂ, ਚੜੀ ਤਾਂ ਮੈਨੂੰ ਵੀ ਆਂਦਾ, ਤਾਂ ਕੀ ਕਹਿੰਦਾ, ਆਪਾਂ ਨੂੰ ਤਾਂ ਕੀ ਕਰਦੇ, ਤੇ ਮੱਛਰ ਤਾਂ ਮਾਰਦਾ ਨਹੀਂ, ਆਪਾਂ ਨੂੰ ਕਿੱਥੋਂ ਮਾਰ ਦੂਗੇ। ਤਾਂ ਕਰਕੇ ਮੱਛਰਾਂ ਨੂੰ ਤਾਂ ਭਜਾਉਂਦਾ ਵਿਚਾਰਾ ਇਹ। ਬਾਕੀ ਦਿਨ ਦਾ ਜਾਂਦਾ ਛਿਪਦਾ। ਹਾਂਜੀ, ਆ ਗਏ ਜੀ ਫੇਰ ਵਾਪਸ ਪਿੰਡ ਗੁਰੂਸਰ, ਕਬੂਤਰਾਂ ਕੋਲੇ, ਜਾਂ ਕਹਿ ਲਈਏ ਬਾਈ ਕੋਲੇ, ਹਨਾ। ਕਬੂਤਰਾਂ 'ਚ ਮਨ ਲਾਉਣੇ ਆ ਯਾਰ।
ਹਾਂਜੀ ਮੇਰੇ ਵੀਰੋ, ਤੇ ਬਾਈ ਤਾਂ ਗਿਆ ਬਈ ਪਤਾ ਨਹੀਂ ਕਿੱਥੇ ਕੰਮ ਹਨਾ, ਤੇ ਬੱਚਿਆਂ ਦੇ ਟੀਕੇ ਦਿੱਤੇ ਲਾ ਤੇ ਇੱਕ ਦਵਾਈ ਲਾਈ ਜਾਂਦੇ ਬੱਚਿਆਂ ਦੇ ਹੀਰਾ ਕਾਸ਼ੀ ਮਾਤਾ ਤੋਂ ਲਈ ਨੇ ਹੀਰਾ ਕਾਸ਼ੀ। ਗਲਾਸ ਫੜ ਲਿਆ ਕਰ ਖੰਡ। ਤੇ ਬਾਕੀ ਨਾ ਯਾਰ ਬਾਈ ਕੰਮ ਕੁਮ ਚੱਲ ਗਿਆ ਕਿਤੇ ਤੇ ਕਹਿੰਦਾ ਯਾਰ ਦਾਣਾ ਪਾਣੀ ਵੀ ਪਾ ਦਿਓ। ਪਹਿਲਾਂ ਟੀਕੇ ਲਾ ਕੇ ਹੁਣ ਦਵਾਈ ਲਾ ਕੇ ਬੱਚਿਆਂ ਦੇ, ਹੁਣ ਸਾਰੇ ਖੁੱਡਿਆਂ 'ਚ ਦਾਣਾ ਪਾਣੀ ਪਾਉਣਾ ਬਈ ਹਨਾ। ਕੰਮ ਕੁੰਮ ਤੋਂ ਨਹੀਂ ਆਪਾਂ ਚੱਲੇ ਕਦੇ ਸਾਲਾ, ਅੱਜ ਪਤਾ ਨਹੀਂ ਮਨ ਜਿਹਾ ਖਰਾਬ ਜਿਹਾ ਹੋਇਆ ਪਿਆ ਯਾਰ, ਇੱਥੇ ਵੀ ਹੋਰ ਹੀ ਹੋਈ ਜਾਂਦਾ ਯਾਰ। ਹੁਣ ਆਏ ਐ ਵੀ ਚੱਲ ਗਈ ਛੇਤੀ ਛੇਤੀ ਭੈਣ ਚੋ, ਆਹ ਵੇਲਾ ਪਤਾ ਨਹੀਂ ਕਾਹਤੋਂ ਆ ਜਾਂਦਾ ਯਾਰ। ਤੇ ਚਲੋ ਯਾਰ ਉਹ ਕਰਦੇ ਛੇਤੀ ਨਾ, ਕਬੂਤਰਾਂ ਨੂੰ ਦਾਣੇ ਪਾਣੀ ਦਾ ਕੰਮ ਨਿਬੇੜਦੇ ਆਪਾਂ। ਹਾਂਜੀ ਮੇਰੇ ਦੋਸਤੋ, ਤੇ ਲੱਗੇ ਪਏ ਆ ਬਈ ਦਾਣਾ ਪਾਣੀ ਪਾਉਣ ਯਾਰ ਹਨਾ। ਤੇ ਮੈਂ ਤੇ ਚੋਬਰ ਮੇਨ ਕਬੂਤਰ ਮੇਨ ਖੁੱਡੇ ਹੀ ਆ ਸਾਰੇ ਯਾਰ ਹਨਾ। ਆਪਾਂ ਨੂੰ ਜੇ ਚਲੋ ਛੱਡੋ ਵੀ ਹੋਰ ਗੱਲਾਂ ਦਾ ਕਿਉਂ ਹੁਣ, ਬਸ ਹੁਣ ਕਰਾਂ ਪਹਿਲਾਂ ਦਾਣਾ ਪਾਣੀ ਪਾਈਏ, ਫੇਰ ਗੱਲਾਂ ਕਰਾਂਗੇ। ਚੋਬਰਾ ਧੋ ਬਈ, ਮੈਂ ਗਾਂਹ ਤੋਂ ਲਿਆਵਾਂ ਯਾਰ, ਚੰਗਾ ਛੇਤੀ ਛੇਤੀ ਪਾਈਏ ਫਿਰ ਆਪਾਂ ਨਾ। ਮੰਨ ਕੇ ਚੱਲੋ ਵੀ ਦਿਨ ਜਾ ਵਾਹਵਾ ਛਿਪ ਗਿਆ, ਇੱਕ ਬਾਈ ਹੈ ਨਹੀਂ ਕੋਲੇ, ਹੋਰ ਹੀ ਘਬਰਾਹਟ ਜਿਹੀ ਹੋਈ ਜਾਂਦੀ ਮੈਨੂੰ ਤਾਂ ਯਾਰ। ਕਿਉਂਕਿ ਬਾਈ ਆਪ ਕੋਲੇ ਹੁੰਦਾ ਉਹ ਤਾਂ ਗੱਲ ਵੱਖਰੀ ਹੈ। ਹੁਣ ਸਾਲਾ ਡਰ ਜਿਹਾ ਹੀ ਲੱਗੀ ਜਾਂਦਾ ਕਿਤੇ ਕੋਈ ਨਿੱਕੀ ਨਾ ਹੋ ਜੇ। ਜਿੱਥੇ ਲੋੜ ਚੱਲ ਲੱਗਦਾ ਤੈਨੂੰ ਉੱਥੇ ਧਰ ਦੇ, ਇੱਥੇ ਧਰ ਦੇ, ਚੱਲ ਕੋਈ ਨਾ। ਦਾਣੇ ਤਾਂ ਰੱਖਦੇ ਨਾ, ਦੇਖੀ ਪਏ ਆ ਦਾਣੇ ਤੂੰ ਵੀ ਬਹੁਤ ਪਿਆ ਨਾ।
ਬੋਲੇ ਬੋਲੇ।
ਲੈ ਇਹਨੂੰ ਉਹ ਹੌਲੀ ਹੌਲੀ, ਇਹ 12 ਨੰਬਰ ਚਾਬੀ ਸੀ ਇਹਦੀ ਖੁੱਡੇ ਦੀ। ਚਲੋ ਨਾਲ ਤੈਨੂੰ ਵੇਖ ਲੈ ਇੱਧਰ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਆਹ ਚਾਬੀ ਹੈ ਵੀਰੇ ਇਹਦੀ, ਤੇ ਟਕਾ ਜੀ ਨਾਲ ਹੀ ਲੱਗੂਗੀ ਬਈ ਇਹ, ਤੇ ਦੋ ਵਾਰੀ ਫਿਰ ਉਹ ਤੋਂ ਪੱਕਾ ਲੱਗ ਜਾਣਾ ਇਹਨੇ ਵੀ ਜਿੱਧਰ ਨੂੰ ਲੱਗਦੇ ਨਹੀਂ। ਹਾਂ ਇੱਕ ਖੜ ਜਾ, ਇੱਕ ਵਾਰੀ ਹੋਰ ਲਾ, ਡਬਲ ਕਰ ਰੱਖ ਦੇ ਉਸਤਾਦ ਜੀ।
ਰੱਖ ਦੇ, ਰੱਖ।
ਇਹ ਆਏ ਕਿੱਥੇ ਇੱਥੇ ਲੈ, ਇਹ ਇੱਥੇ ਪਿਆ ਸੀ ਹੈਂ।
ਇਹ ਇੱਥੇ ਪਿਆ, ਇੱਥੇ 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 ਪਿਆ ਸੀ, ਇੱਥੇ ਇੱਥੇ ਪਿਆ ਸੀ। ਆ ਜਾ।
ਖੜ ਜਾ ਇੱਕ ਮਿੰਟ, ਦਾਣੇ ਟਰੇ ਇੱਧਰ ਕਰ ਦੇ ਕਬੂਤਰਾਂ ਦੀ, ਇਹ ਵੱਡੇ ਕਬੂਤਰਾਂ ਦੇ ਖੁੱਡੇ ਆ। ਲੈ ਬਾਈ ਇੱਧਰ ਵੀ ਦੋ ਵਾਰੀ ਲਾ ਦੇਣੀ ਗੱਲ ਆ, ਠੀਕ ਹੈ। ਬਾਈ ਦਾ ਫੋਨ ਆ ਜਾਂਦਾ, ਇੱਕ ਮਿੰਟ ਫੋਨ ਚੱਕ ਲਈਏ ਯਾਰ। ਆ ਗਏ ਜੀ ਤਾਂ ਹਾਂ ਹਾਲੇ ਖੁੱਡਿਆਂ ਕੰਨੀ ਚੋਬਰਾ ਓਏ। ਅੱਜ ਤਾਂ ਇੱਥੇ ਆ ਕੇ ਲੈਵਲ ਡਾਊਨ ਪੈ ਗਿਆ ਨਾ, ਦੱਸਾਂ ਕਾਹਤੋਂ ਪੈ ਗਿਆ ਹੁਣ? ਸੱਚੀ ਗੱਲ ਦੱਸਾਂ ਤੈਨੂੰ ਇਹ ਅੱਗੇ ਇਹ ਤਾਂ ਖੁੱਲ੍ਹਾ ਹੀ ਹੈ।
ਉਹ ਕਰ। ਇੱਧਰ ਘੱਟ ਆ ਨਾ ਪਾਣੀ, ਵੇਖੀ ਇਹ ਚ ਘੱਟ ਆ।
ਇਹਦੇ ਚ ਘੱਟ ਹੈ, ਇਹਦੇ ਚ
ਨਹੀਂ ਨਹੀਂ, ਪਾਣੀ ਵੇਖਣਾ ਮੈਂ ਕਿਹੜੇ ਚ ਘੱਟ ਆ।
ਪਾਣੀ ਚ ਇਹਦੇ ਚ ਘੱਟ ਹੈ।
ਕਬੂਤਰ ਕਿਹੜੇ ਚ ਘੱਟ ਆ?
ਇਹਦੇ ਚ ਕਿੰਨੀ ਕੁ ਯਾਰ? ਖੜ ਜਾ।
ਇਹਦੇ ਚ ਘੱਟ ਆ ਵੀਰੇ।
ਹਾਂ ਇੱਧਰ ਧਰ ਦੇ ਉਹਨੂੰ, ਚੱਲ ਫਿਰ ਹੋ ਆਹ ਇੱਧਰ, ਆਹ ਇੱਧਰ ਹਨਾ, ਲਾਈਟਾਂ ਛੱਡ ਕੇ ਰੱਖ ਜੀ ਆਪਾਂ ਐਂ ਕਰਕੇ ਪਾਣੀ ਰੱਖੀਏ।
ਮੈਂ ਆਪਣੇ ਵਾਲੇ ਹਿਸਾਬ ਨਾਲ ਧਰਤਾ ਸੀ ਓਏ।
ਮੈਂ ਕਿਹਾ ਲੈਵਲ ਡਾਊਨ ਸਾ ਕਾਹਤੋਂ ਪੈ ਗਿਆ?
ਹਾਂ।
ਕਿਉਂਕਿ ਬਾਈ ਹੀ ਨਹੀਂ ਕੋਲੇ, ਮੰਨਦਾ ਇਹ ਗੱਲ?
ਉਹ ਮੈਂ ਨਾ ਆਪਣੇ ਵਾਲੇ ਹਿਸਾਬ ਨਾਲ ਧਰਤਾ ਇੱਥੇ ਉਰੇ ਹੀ ਬੋਚੀ ਨਾਲ ਹੀ ਤਾਂ ਹੀ ਕਰਕੇ ਧਰ।
ਹਾਂ ਅੱਛਾ, ਮੰਨ ਕੇ ਜੇ ਬਾਈ ਹੁੰਦਾ ਕੋਲੇ ਤਾਂ ਗੱਲ ਵੱਖਰੀ ਸੀਗੀ। ਕੋਈ ਯਾਰ ਮੰਨ ਚੱਲ ਉਹਨੂੰ ਵੇਖ ਕੇ ਤਾਂ ਮਾੜਾ ਮੋਟਾ ਉਹ ਕਰਦੇ ਆਪਾਂ ਵੀ, ਸਮਝਦੇ ਹੀ ਆ ਨਾ।
ਬਸ ਠੀਕ ਹੈ।
ਜੇ ਉਹੀ ਕੋਲੇ ਹੈ ਨਹੀਂ ਤਾਂ ਭੇੜ ਦੇ ਖੰਡ। ਹਾਂਜੀ, ਲਾਈਟ ਵੀ ਆ ਗਈ ਜੀ, ਠੀਕ ਆ। ਹੁਣ ਵਧੀਆ ਕਬੂਤਰ ਦਾਣਾ ਪਾਣੀ ਖਾ ਪੀ ਲੈਣਗੇ, ਨਾਲੇ ਬੱਚਾ ਬੁੱਚਾ ਨੂੰ ਦੇ ਦੇਣਗੇ, ਠੀਕ ਹੈ। ਤੇ ਹੋਪ ਸੋ ਤਾਂ ਵਾਲੇ ਖੁੱਡਿਆਂ ਦੀ ਵੀ ਲਾਈਟ ਜਗਣੀ ਚਾਹੀਦੀ ਹੈ, ਤਿੰਨਾਂ ਦੀ ਲਾਈਟ ਉਹਨਾਂ ਦੀ ਜਗ ਪਈ, ਬਾਹਰਲੀ ਵੀ ਜਗ ਪਈ। ਕੰਮ ਡਾਨਾ ਪਾਣੀ ਲੈ ਚੱਲੇ। ਗਾਂਹ ਵਾਲੇ ਕਬੂਤਰ ਰਹਿ ਗਏ। ਆਹੀ ਚੱਕਣਾ ਸੀ ਵੀਰੇ। ਹੋਰ ਕਿਹੜੀ ਲਾਈਟ?
ਮਿੰਟ ਵੀਰੇ, ਲਾਈਟ ਜਗੂ ਉਹ ਪਰਲੀ ਲਾਈਟ ਇੱਥੇ ਜਗਦੀ ਆ।
ਕਿੱਥੋਂ?
ਆ ਨਾਲ ਹੀ ਆ, ਇਹਦੇ ਨਾਲ ਹੀ ਆ ਪਿੱਛੇ ਪਰ।
ਨਹੀਂ ਜਗੀ, ਨਹੀਂ ਜਗੀ, ਜਗ ਪਈ। ਆਇਆ ਆਇਆ, ਆ ਚੱਕ ਲਿਆ, ਇੱਕ ਚੱਕ ਲਿਆ। ਹਾਂ, ਲੇਟ ਵੀ ਕਿੱਥੇ ਮੈਨੂੰ ਤਾਂ ਲੱਗਦਾ ਜਗਦੀ ਨਹੀਂ।
ਦਾਣੇ ਧਰਤੇ ਵੀਰੇ ਇੱਧਰ।
ਦਾਣੇ ਤਾਂ ਰੱਖਦੇ ਨਹੀਂ, ਇਹਨਾਂ ਨੂੰ ਤਾਂ ਦਾਣੇ ਪਏ ਸੀ ਸੱਚ, ਥੋੜੇ ਥੋੜੇ ਹੋਰ ਪਾ ਦਿੰਦੇ ਆਪਾਂ।
ਇੱਧਰ ਪਾ ਦੇ। ਨਹੀਂ ਯਾਰ, ਦਾਣੇ ਤਾਂ ਬਾਹਲੇ ਪਏ ਆ।
ਦਾਣੇ ਬਾਹਲੇ ਪਏ ਆ ਯਾਰ, ਮੈਂ ਕਹਿੰਦਾ ਰਹਿਣ ਦੇ, ਨਾ ਹੀ ਪਾਉਂਦੇ ਆਪਾਂ, ਕਿਉਂਕਿ ਦਾਣੇ ਬਾਹਲੇ ਆ, ਐਵੇਂ ਖਰਾਬ ਹੋ ਜਾਂਦੇ ਆ।
ਥੋੜਾ ਨਾ ਇਹਨਾਂ ਨੂੰ
ਇੱਧਰ ਹੀ ਬਹੁਤ ਪਏ ਦੇਖੀ,
ਵਾਧੂ ਵਾਧੂ
ਉੱਧਰ ਵੀ ਬਾਹਲੇ ਪਏ ਆ, ਬਸ ਕਰ।
ਪਏ, ਸਾਰਾ ਦਿਨ ਨਾ ਪਈ ਰਹਿੰਦੇ ਇਹਨਾਂ ਨੂੰ।
ਐਂ ਕਰਕੇ ਚੱਲ ਥੋੜੇ ਹੋਰ ਪਾ ਦਿੰਦੇ ਇੱਧਰੋਂ, ਕੁਛ ਨਹੀਂ ਹੁੰਦਾ, ਕੋਲੇ ਹੀ ਦਾਣੇ।
ਇੱਧਰ ਜੋੜੇ ਆ, ਇੱਧਰ ਪਾ ਦੇ।
ਆ ਲੈ, ਇਹਨਾਂ ਨੂੰ ਇੱਥੇ ਇੰਨਾ ਹੀ ਪਾਉਣਾ, ਇਹ ਆਹੀ ਕੰਮ ਹੈ। ਆਇਓ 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 ਆਇਓ। ਇੱਕ ਮਿੰਟ ਯਾਰ ਚੋਬਰਾ, ਨਹੀਂ ਮੇਰੇ ਤਾਂ ਨਹੀਂ ਯਾਦ ਐਵੇਂ ਕਹਿੰਦੇ, ਮੇਰਾ ਤਾਂ ਤੜਕੇ ਵੀ ਧਿਆਨ ਨਹੀਂ ਸੀਗਾ।
ਆ ਮੇਰੇ ਸਾਰਾ ਕੁਝ ਯਾਦ ਆਇਆ।
ਚੱਲ ਚੱਲ, ਇੱਧਰ ਲਾਈਟ ਇੱਧਰਲੀ ਵੀ ਸਾਈਡ ਤੋਂ ਜਗੀ ਨਹੀਂ ਪਰ ਹਨਾ, ਚੱਲ ਕੋਈ ਗੱਲ ਨਹੀਂ।
ਨਹੀਂ ਨਹੀਂ, ਆਪਣਾ ਤਾਂ ਯਾਦ ਹੈ। ਇਹ ਲੇਟ ਜਗਦੀ ਨਹੀਂ।
ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ, ਮਤਲਬ ਆ ਗਿਆ ਜੀ ਘਰੇ। ਚੋਬਰ ਨੂੰ ਤਾਂ ਉੱਥੇ ਬਾਹਰ 'ਚ ਹੀ ਸਾਰੇ ਆਂਦਾ, ਆਉਂਦੇ ਨੂੰ ਸਵਾਗਤ ਕਰਨ ਲਈ ਖੜਾ ਸੀ ਅੱਗੇ ਆਪਣਾ ਲੀਓ ਪੁੱਤ। ਕਿੱਧਰ ਗਿਆ? ਫੇਰ ਬਾਹਰ ਟੱਪ ਕੇ? ਨਹੀਂ, ਕੋਠੇ ਤੇ ਚੜ ਗਿਆ। ਚਲੋ ਬਈ, ਹੁਣ ਆਪਣੇ ਇੱਧਰ ਕਬੂਤਰਾਂ ਨੂੰ ਆਪਾਂ ਦਾਣਾ ਪਾਣੀ ਪਾਉਣਾ ਹੈਗਾ ਹਨਾ, ਫੋਨ ਫਾਨ ਲਾਈਏ ਚਾਰਜ ਤੇ। ਤੇ ਬਾ ਯਾਰ ਬਲੌਗ ਨਾ ਜ਼ਿਆਦਾ ਨਾ ਗੱਲਾਂ ਬਾਤਾਂ ਹੀ ਆੜੀ ਰਹੀਆਂ ਬਾਬੇ ਉਸ, ਐਵੇਂ ਨਾ ਕੀ ਫਾਇਦਾ ਵੀਡੀਓ ਲੰਮੀ ਕਰੇ ਦਾ ਹਨਾ, ਤਾਂ ਕਰਕੇ ਭਾਵੇਂ ਕੰਮ ਹੀ ਨਹੀਂ ਵਿਗੜਦੇ ਪਹਿਲਾਂ ਯਾਰ। ਇਹ ਹੁੰਦਾ ਜੀ ਪਿਆਰ, ਬਿਨਾਂ ਕਿਸੇ ਸਵਾਰਥ ਤੋਂ ਤੇ ਬਿਨਾਂ ਕਿਸੇ ਮਤਲਬ ਤੋਂ ਹਨਾ। ਮੈਂ ਆ ਕੇ ਬੈਠਾ ਉਦੋਂ ਦਾ, ਮੈਨੂੰ ਅੱਧਾ ਘੰਟਾ ਹੋ ਗਿਆ ਇੱਥੇ ਫੋਨ ਚਲਾਈ ਜਾਂਦਾ ਸੀ, ਤੁਰਿਆ ਆਇਆ ਹਨਾ, ਤੇ ਆ ਕੇ ਨਾਲ ਲੱਗ ਕੇ ਬਹਿ ਗਿਆ, ਦੇਖੋ ਠੀਕ ਹੈ। ਹੋ ਹੋ, ਐਂ ਐਂ ਚਿੱਤ ਖੁਸ਼ ਹੁੰਦਾ ਲੀਓ ਨੂੰ ਵੇਖ ਕੇ ਮੇਰਾ, ਉਹ ਕੋਈ ਚੱਕਰ ਨਹੀਂ, ਕਰਦਾ ਹੀ ਬਾਹਲਾ, ਸੱਚੀ ਦੱਸਾਂ ਯਾਰ, ਇਹ ਝੂਠ ਨਹੀਂ ਬੋਲਦਾ ਹਨਾ, ਇਹ ਵੀ ਬਾਹਲਾ ਕਰਦਾ ਤੇ ਆਪਾਂ ਵੀ ਨਹੀਂ ਤੁਹਾਨੂੰ ਪਤਾ ਇਹਦੇ ਨਾਲ ਫਰਕ ਰੱਖਿਆ ਹਨਾ। ਆਪਾਂ ਵੀ ਆਪਦਾ ਇੱਕ ਹਿਸਾਬ 'ਤੇ ਵੀ ਮੰਨ ਕੇ ਚੱਲੋ ਜੀ ਯਾਰ ਮਿੱਤਰ ਜਾਂ ਫੈਮਿਲੀ ਮੈਂਬਰ ਹਨਾ ਕੋਈ ਵੀ, ਆਪਾਂ ਵੀ ਉੱਦਾਂ ਹੀ ਮੰਨਦੇ ਹਾਂ ਇਹਨੂੰ, ਇਹੋ ਜਿਹੀ ਕੋਈ ਗੱਲ ਨਹੀਂ। ਨਹੀਂ ਯਾਰ ਸੱਚੀ ਬਹੁਤ ਬਹੁਤ ਕਦੇ ਕਦੇ ਬਾਹਲਾ ਹੀ ਬਾਹਲਾ ਹੀ ਮੋਹ ਆਉਂਦਾ ਇਹਦਾ, ਸਹੁੰ ਲੱਗੇ ਯਾਰ। ਸਾਲਾ ਇਹ ਇਹੋ ਜਿਹੇ ਮੌਕਿਆਂ 'ਤੇ ਕੋਲੇ ਆ ਕੇ ਬਹਿੰਦਾ, ਇਹੋ ਜਿਹੇ ਮੌਕਿਆਂ 'ਤੇ ਆਉਂਦਾ ਕੋਲੇ ਮੇਰੇ। ਉਹਦੇ ਆਖਣ ਨੂੰ ਹੁਣ ਇਕੱਲਾ ਬੈਠਾ ਇੱਥੇ ਹਨਾ ਮੈਂ ਵੀ, ਮੇਰੇ ਕੋਲੇ ਚਲੋ ਹੋਣਾ ਤਾਂ ਕੀ ਨੇ ਯਾਰ, ਚੋਬਰ ਵਿਚਾਰਾ ਘਰੇ ਉਤਰ ਗਿਆ ਹਨਾ, ਅਕਸਰ ਉਹਨੇ ਘਰੇ ਦਾਣਾ ਪਾਣੀ ਪਾਉਣਾ ਸੀਗਾ ਤੇ ਮੰਨ ਕੇ ਚੱਲੋ। ਤੇ ਹੁਣ ਮੈਂ ਹਜੇ ਦਾਣੇ ਪਾਣੀ ਦਾ ਕੋਈ ਚੱਕਰ ਨਹੀਂ, ਕੰਮ ਕੁੰਮ ਦਾ ਕੋਈ ਇਸ਼ੂ ਨਹੀਂ। ਤੁਹਾਨੂੰ ਪਹਿਲਾਂ ਹੀ 20 ਵਾਰੀ ਗੱਲ ਕਿ ਕੰਮ ਕੰਮ ਨਹੀਂ ਹੁੰਦਾ, ਇੱਕ ਕਿਸੇ ਦਾ ਨਾ ਆਸਰਾ, ਇੱਕ ਕਿਸੇ ਦਾ ਸਾਥ, ਇੱਕ ਕਿਸੇ ਦੀ ਮੌਜੂਦਗੀ ਬਹੁਤ ਹੁੰਦੀ ਹੈ ਬੰਦੇ ਕੋਲ ਯਾਰ, ਵੀ ਹਾਂ ਵੀ ਚਲੋ ਆਪਣੇ ਕੋਲੇ ਬਸ ਕੋਈ ਭਾਵੇਂ ਨਾਲ ਨਾਲ ਉਹੀ ਤੁਰਿਆ ਫਿਰੇ ਯਾਰ, ਉਹੀ ਬਹੁਤ ਹੁੰਦਾ ਹੈ। ਜਦੋਂ ਆਪਾਂ ਨੂੰ ਨਹੀਂ ਤੁਹਾਨੂੰ ਪਤਾ ਕੰਮ ਕੁੰਮ ਦੀ ਕੋਈ ਦਿੱਕਤ, ਤੇ ਉਹੀ ਉਹ ਗੱਲਾਂ ਕਰਕੇ ਨਾ ਹੁਣ ਇੱਥੇ ਮੰਨ ਕੇ ਚੱਲੋ ਵੀ ਕੋਈ ਨਹੀਂ ਹਨਾ, ਕੌਣ ਹੈ ਸਿਰਫ ਇਹ ਕੰਜਰ ਦਾ ਇਹ ਵੇ। ਮੈਂ ਦੇਖਿਆ ਇਹਨੂੰ ਸ਼ੁਕਰੀ ਆ ਵੇ, ਜਦੋਂ ਟਾਈਮ ਹੁੰਦਾ ਨਾ, ਮੰਨ ਕੇ ਚੱਲੋ ਕੱਲਾ ਹਨਾ ਉਦਾਸ ਜਾਂ ਕੁਛ ਵੀ, ਜਦੋਂ ਦਿਲ ਤੇ ਥੋੜਾ ਜਿਹਾ ਕੁਛ ਜ਼ਿਆਦਾ ਬੋਝ ਜਿਹਾ ਲੱਗੀ ਜਾਂਦਾ ਹੋਵੇ, ਉਦੋਂ ਆ ਕੇ ਇਹ ਸਾਥ ਦਿੰਦਾ ਬਈ, ਆ ਕੇ ਉਦੋਂ ਆ ਕੇ ਮੋਹ ਕਰਦਾ ਇਹ ਹਨਾ। ਇਹ ਹੈ ਲੀਓ ਪ੍ਰੀਤ। ਨਹੀਂ ਸੱਚੀ ਗੱਲ ਹੈ। ਚਲੋ ਯਾਰ ਬਾਬਿਓ, ਟਾਈਮ ਬਹੁਤ ਹੋ ਗਿਆ ਪਿਆ, 8 ਵੱਜ ਗਏ, 7 ਵਜੇ ਦੇ ਘਰੇ ਆਏ ਐ। ਕਬੂਤਰਾਂ ਨੂੰ ਦਾਣਾ ਪਾਣੀ ਪਾਈਏ ਪਹਿਲਾਂ ਆਪਾਂ ਹਨਾ, ਤੇ ਮੈਂ ਤਾਂ ਕਹਿਣਾ ਵੀ ਪਹਿਲਾਂ ਦਾਣੇ ਪਾਣੀ ਦਾ ਕੰਮ ਦਈਏ ਆਪਾਂ ਨਿਬੇੜ, ਤੇ ਉਦੋਂ ਬਾਅਦ ਤਾਂ ਕੋਈ ਚੱਕਰ ਨਹੀਂ ਕਰਿਆ ਯਾਰ, ਇਹਨਾਂ ਨੂੰ ਕਿਉਂ ਭੁੱਖਾ ਮਾਰਿਆ ਵਿਚਾਰਿਆਂ ਨੂੰ ਹਨਾ। ਬਾਕੀ ਕੰਮ ਬਾਅਦ ਚ, ਪਹਿਲਾਂ ਦਾਣਾ ਪਾਣੀ ਪਾਵਾਂ ਬਾਈ ਮੈਂ ਹਨਾ। ਜਾਂ ਮੈਂ ਰੋਟੀ ਨੂੰ ਤਾਂ ਨਹੀਂ ਜੀ ਕਰਦਾ ਯਾਰ ਮੇਰਾ ਹਨਾ, ਮੈਂ ਖਾਧੀ ਨੀ ਰੋਟੀ, ਮੇਰਾ ਜੀ ਵੀ ਨਹੀਂ ਕਰਦਾ। ਚਲ ਆਪਾਂ ਐਂ ਕਰਦੇ ਦਾਣਾ ਪਾਣੀ ਪਾ ਦਿੰਦੇ ਹਾਂ ਕੇਰਾਂ ਇਹਨਾਂ ਨੂੰ, ਤੇ ਵੀਡੀਓ ਅਪਲੋਡ ਕਰਨ ਨੂੰ ਵੀ ਜੀ ਨਹੀਂ ਕਰਦਾ ਯਾਰ ਮੇਰੀ, ਸਹੀ ਦੱਸਾਂ ਤਾਂ ਯਾਰ। ਆ ਮਜਬੂਰੀ ਆ ਭੈਣ ਚੋਦ, ਪੈਸਿਆਂ ਮਾਰੇ ਨੂੰ ਕਰਨੀ ਪੈਂਦੀ। ਸੱਚੀ ਦੱਸਦਾ ਮੈਂ, ਗੱਪ ਜਿਹਾ ਨਹੀਂ ਮਾਰਦਾ, ਜਮਾਂ ਸੱਚੀ ਗੱਲ ਦਿਲ ਚੋਂ ਨਿਕਲ ਗਈ ਮੇਰੇ ਹਨਾ। ਸਿਰਫ ਇੱਕ ਪੈਸਿਆਂ ਮਾਰੇ ਨੂੰ ਵੀਡੀਓ ਪਾਉਣੀ ਪੈਂਦੀ। ਮੇਰਾ ਵੱਸ ਚੱਲਦਾ ਹੋਵੇ ਨਾ, ਮੈਂ ਫੋਨ ਨੂੰ ਪਾਸੇ ਰੱਖਦਾ ਕਿਤੇ। ਸਹੁੰ ਲੱਗੇ ਆਪਾਂ ਨੂੰ, ਕਿਤੇ ਮਰਜ਼ੀ ਸਹੁੰ ਚੁਕਾ ਲਓ, ਵੀਡੀਓ ਰੀਲਾਂ ਕੁਛ ਵੀ ਨਹੀਂ ਬਾਈ, ਕੁਛ ਵੀ ਨਹੀਂ, ਮਜਬੂਰੀ ਨੂੰ ਪਾਉਣਾ ਪੈਂਦਾ ਬਸ ਇੱਕ ਵੀ ਪੈਸੇ ਆਉਂਦੇ ਆ ਹਨਾ, ਤੇ ਆਈ ਚਲਾਈ ਚੱਲੀ ਜਾਂਦੇ, ਕਬੂਤਰਾਂ ਦਾ ਖਰਚਾ ਪਾਣੀ ਕੱਢਦੇ ਆ ਆਪਾਂ ਹਨਾ ਮਾੜਾ ਮੋਟਾ। ਆਪਦਾ ਤਾਂ ਮੇਰਾ ਕੋਈ ਨਹੀਂ ਐਡਾ ਕੋਈ ਸ਼ੌਂਕ ਹੈ ਨਹੀਂ ਮੈਨੂੰ ਮੇਰੇ ਆਪ ਦੇ, ਤੇ ਮੈਨੂੰ ਮੇਨ ਕਬੂਤਰਾਂ ਹੁੰਦਾ ਵੀ ਕਬੂਤਰਾਂ ਦਾ ਆਪਾਂ ਖਰਚਾ ਪਾਣੀ ਕੱਢਣਾ ਹੁੰਦਾ ਸਾਰਾ ਹਨਾ। ਤੇ ਜੇ ਨਾ ਕੱਢਣਾ ਹੋਵੇ ਨਾ ਆਪਾਂ, ਸੱਚੀ ਕਹਿਣਾ ਮੈਂ ਵੀਡੀਓ ਨਾ ਗੱਪ ਨਹੀਂ ਮਾਰਦਾ, ਮੈਂ ਵੀਡੀਓ ਪਾਉਣੀਆਂ ਹੀ ਬੰਦ ਕਰ ਦਿਆਂ ਬਾਈ। ਜਮਾਂ ਨਹੀਂ ਜੀ ਕਰਦਾ ਮੇਰਾ ਅਪਲੋਡ ਕਰਨ ਨੂੰ ਵੀਡੀਓ ਯਾਰ, ਬਣਾਉਣੀ ਅਪਲੋਡ ਕਰਨੀ ਬਹੁਤ ਬਈ ਨਹੀਂ, ਪੂਰਾ ਵੀ ਮਨ ਨਹੀਂ ਮੇਰਾ, ਸਹੀ ਦੱਸਦਾ ਮੈਂ। ਹਾਂਜੀ, ਦਾਣਾ ਪਾਣੀ ਪਾ ਤਾ ਜੀ ਸਾਰੇ ਕਬੂਤਰਾਂ ਨੂੰ ਆਪਣੇ ਨੂੰ ਵੀ, ਬੱਚਿਆਂ ਬੱਚਿਆਂ ਨੂੰ ਸਭ ਕੁਝ ਹਨਾ ਓਕੇ ਆ। ਦੋਵਾਂ ਦੇ ਠੱਲਾਂ ਪਾਉਣੀਆਂ ਸੀਗੀਆਂ ਬਈ ਬੱਚਿਆਂ ਦੇ, ਹੁਣ ਦੇ ਠੱਲਾਂ ਵੀ ਪਾਤੀਆਂ, ਬਾ ਡਨ ਹੈ ਕੰਮ। ਤੇ ਹੁਣ ਬਸ ਓਕੇ ਆ, ਸੈੱਟ ਹੈ ਜੀ।